ਅਮਰ ਲਾਇਆ ਜੀ ਮਾਨਯੋਗ ਡੀਜੀਪੀ ਸਾਹਿਬ ਤੇ ਮਾਨਯੋਗ ਸੀਐਮ ਸਾਹਿਬ ਦੀਆਂ ਹਦਾਇਤਾਂ ਦੇ ਅੰਦਰ ਅੱਜ ਐਸਐਸਪੀ ਅਮਸਰ ਦੇ ਹੱਥੀਂ ਇੱਕ ਮਹਿਮ ਚਲਾਈ ਗਈ ਸੀ ਜੋ ਸਾਡੀ ਅਗਵਾਈ ਇਨਸਪੈਕਟਰ ਆਪਣੇ ਕਰ ਰਹੇ ਸੀ ਸਾਡੇ ਸੀਆਈ ਸਟਾਫ ਦੇ ਉਹਨਾਂ ਹਦਰਾ ਅਸੀਂ 6 ਪਿਸਤਲ ਤੇ 200 ਗ੍ਰਾਮ ਹੈਰੋਇਨ ਨਾਲ ਕੋਲ ਫੜੀ ਹੈ ਕਿੰਨਾ ਕਿੰਨਾ ਕੋਲ ਕਰਮਤਾ ਕਾਸ਼ਦੀਪ ਕੋਲ 200 ਗ੍ਰਾਮ ਹੈਰੋਇਨ ਤੇ ਕਪਜੀਤ ਤੇ ਸੁਖਦੀਪ ਸਿੰਘ ਕੋਲੋਂ ਵੀ ਇਹ ਪਿਸਤਲ ਫੜਿਆ ਜੀ ਤਰੇ ਕੀ ਕਰਦੇ ਹਨ ਹਥਿਆਰ ਹਥਿਆਰ ਇਹ ਵੇਖੋ ਜੀ ਭੋਲੇ ਭਲੇ ਲੋਕਾਂ ਨੂੰ ਡਰਾ ਧਮਕਾ ਕੇ ਲੋਕਾਂ ਤੇ ਆ ਫਰੋਟੀਆਂ ਮੰਗਣ ਵਾਸਤੇ ਇਹ ਤੁਰੇ ਫਦੇ ਜਾਂ ਪੁਲਿਸ ਨੂੰ ਡਰਾਉਦੇ ਆ ਕਿੰਨਾ ਟਾਈਮ ਤੋਂ ਇਹ ਕੰਮ ਕਰ ਰਹੇ ਕਾਫੀ ਚਿਰ ਤੋਂ ਇਹ ਕਰ ਰਹੇ ਬਾਕੀ ਇਹਨਾਂ ਦਾ ਹੀ ਹੁਣ 25 ਛੇਤੀ ਕਰੇ ਪਰ ਪੁਲਿਸ ਰਿਮਾਂਡ ਲਿਆ ਦਾ ਪੁਲਿਸ ਰਿਮਾਂਡ ਦੇ ਵਿੱਚ ਜੋ ਵੀ ਇਹਨਾਂ ਕੋ ਘਹਿਰੀ ਦਾ ਪੁਛਕਿਸ਼ ਕੀਤੀ ਜਾਊਗੀ ਅਸਲੀ ਜੋ ਜਿਹੜਾ ਦੋਸ਼ੀ ਉਹਦੀ ਅਸੀਂ ਗ੍ਰਿਫਤਾਰੀ ਵਾਸਤੇ ਭਾਰਤ ਜਾਣੀ ਕਰਾ ਜਾਈਏ ਕਿਸੇ ਵੱਡੇ ਗੈਂਗ ਨਾਲ ਵੀ ਇਹਨਾਂ ਦੇ ਸਬੰਧ ਨਹੀਂ ਦੇਖੋ ਜੀ ਇਹ ਹਾਲੇ ਤੇ ਪਤਾ ਨਹੀਂ ਆ ਵੇਖੋ ਇਹ ਜਿਹੜਾ ਰਿਮਾਂਡ ਲਿਆ ਰਿਮਾਂਡਦਾਰ ਨਹੀਂ ਇਹਨਾਂ ਕੋਲ ਪੁੱਛਗਛ ਕੀਤੀ ਜਾਊਗਾ ਉੱਥੋਂ ਤੱਕ ਪਹੁੰਚਾ ਕੇ ਜਰੂਰ ਜੀ